ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲਬਾਤ ਸ਼ੁਰੂ ਕਰਾਂ, ਇੱਕ ਵਿਅਕਤੀਗਤ ਮੈਂ ਤੁਹਾਨੂੰ ਆਪਣੀ ਗੱਲ ਜ਼ਰੂਰ ਦੱਸਣੀ ਚਾਹਾਂਗਾ। ਮੈਂ ਨਿੱਜੀ ਜ਼ਿੰਦਗੀ 'ਚ ਕਿਸੇ ਨਾਲ ਨਾਰਾਜ਼ ਹੋ ਸਕਦਾ, ਕੋਈ ਮੇਰੇ ਨਾਲ ਨਾਰਾਜ਼ ਹੋ ਸਕਦਾ, ਮੇਰੇ ਮਤਭੇਦ ਵੀ ਹੋ ਸਕਦੇ ਆ, ਬਹੁਤ ਕੁਝ ਹੁੰਦਾ ਵੀ ਹੈ ਜ਼ਿੰਦਗੀ 'ਚ, ਪਰ ਮੈਂ ਛੇਤੀ ਕੀਤਿਆਂ ਕਦੇ ਕਿਸੇ ਨਾਲ ਨਫ਼ਰਤ ਨਹੀਂ ਕਰਦਾ। ਮੈਂ ਬਹੁਤ ਬਹੁਤ ਘੱਟ, ਪਰ ਕਦੇ-ਕਦੇ ਜੀ ਕਰਦਾ ਹੈ ਕਿ ਮੈਂ ਬਹੁਤ ਜ਼ਿਆਦਾ ਨਫ਼ਰਤ ਕਰਾਂ ਉਹਨਾਂ ਲੋਕਾਂ ਦੇ ਨਾਲ ਜਿਹੜੇ ਲੋਕ ਖੂਨ ਦਾ ਵਪਾਰ ਕਰਦੇ ਆ, ਜ਼ਿੰਦਗੀਆਂ ਦੇ ਸੌਦੇ ਕਰਦੇ ਆ, ਔਰ ਖਾਸ ਤੌਰ ਤੇ ਉਹਨਾਂ ਦੇ ਵਿੱਚੋਂ ਜਿਹੜੇ ਕੁਝ ਅਮਰੀਕੀ ਬੰਦੇ ਆ। ਬਹੁਤ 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 ਆਵਾਜ਼ਾਰੀ ਹੁੰਦੀ ਹੈ ਦਿਲ ਨੂੰ। ਖੈਰ, ਤੁਹਾਨੂੰ ਹੁਣ ਇਲਮ ਇਸ ਗੱਲ ਦਾ ਕਿ ਵਾਈਟ ਹਾਊਸ ਅਟੈਕ ਹੋਇਆ, ਉਹਦੇ ਵਿੱਚ ਦੋ ਜਿਹੜੇ ਇਹਨਾਂ ਦੇ ਐਨ ਐਸ ਜੀ ਸੀਗੇ ਉਹ ਮਾਰ ਦਿੱਤੇ ਗਏ ਸੀ, ਬਿਲਕੁਲ ਐਨ ਲਾਗਿਓਂ ਆ ਕੇ ਸ਼ੂਟ ਕੀਤੇ ਗਏ। ਉਹਦੇ ਵਿੱਚ ਮੇਰੇ ਖਿਆਲ ਦੇ ਨਾਲ ਇਹਨਾਂ ਦੇ ਜਿਹੜੇ ਨੈਸ਼ਨਲ ਗਾਰਡ ਸੀਗੇ ਉਹਨਾਂ ਚੋਂ ਇੱਕ ਸ਼ਾਇਦ ਹੌਲੀ ਜਿਹੇ ਹੌਲੀ ਜਿਹੀ ਉਮਰ ਦੇ ਵੀ ਸੀਗੇ, ਕੋਈ ਬੀਬੀ ਸੀ ਮੇਰੇ ਖਿਆਲ ਦੇ ਨਾਲ ਵੀਹ ਕੁ ਸਾਲ ਦੀ। ਤਾਂ ਮਤਲਬ ਇਹ ਬੜਾ ਬਰੂਟਲ ਅਟੈਕ ਸੀ। ਇਸ ਤੋਂ ਬਾਅਦ ਹੁੰਦਾ ਕੀ ਹੈ ਕਿ ਡੋਨਲਡ ਟਰੰਪ ਨੇ ਕਹਿ ਦਿੱਤਾ ਕਿ ਤੀਜੀ ਦੁਨੀਆ ਦੇ ਜਿਹੜੇ ਦੇਸ਼ ਨੇ ਉਹਨਾਂ ਦੇ ਲੋਕਾਂ ਦੀ ਐਂਟਰੀ ਬੰਦ ਕਰ ਦਿਓ। ਨਾਲ ਦੋਸ਼ ਲਾਇਆ ਕਿ ਬਾਈਡਨ ਨੇ ਸਵਾ ਪੰਜ ਕਰੋੜ ਲੋਕਾਂ ਨੂੰ ਇੱਥੇ ਸ਼ਰਨ ਦਿੱਤੀ ਹੈ ਤੇ ਨਾਲ ਇਹ ਵੀ ਐਲਾਨ ਕਰ ਦਿੱਤਾ ਹੈ ਕਿ ਸੁਰੱਖਿਆ ਵਾਸਤੇ ਜੋ ਵੀ ਕੋਈ ਖਤਰਾ ਹੋਏਗਾ ਉਸ ਨੂੰ ਤੁਰੰਤ ਡਿਪੋਰਟ ਕਰ ਦਿੱਤਾ ਜਾਵੇਗਾ। ਬਈ ਇਹ ਜਿਹੜਾ ਅਟੈਕ ਕਰਨ ਵਾਲਾ ਸੀਗਾ ਇਹਦਾ ਨਾਂ ਸੀਗਾ ਰਹਿਮਾਨੁੱਲਾ। ਰਹਿਮਾਨੁੱਲਾ ਇਹ ਅਫਗਾਨੀ ਸੀ। ਪਹਿਲੀ ਗੱਲ, ਕਿਸੇ ਦੇ ਕ੍ਰਾਈਮ ਨੂੰ ਕਿਸੇ ਪੂਰੇ ਮੁਲਕ ਜਾਂ ਕੌਮ ਨਾਲ ਜੋੜਨਾ ਹੀ ਬੇਵਕੂਫੀ ਹੈ। ਦੂਜੀ ਗੱਲ ਕਿ ਮੀਡੀਆ ਇੱਕ ਚੀਜ਼ ਇੱਕ ਪੱਖ ਤੋਂ ਪੇਸ਼ ਕਰਦਾ ਹੈ, ਦੂਸਰੇ ਪੱਖ ਜਾਂ ਦੂਸਰੀ ਚੀਜ਼ ਨੂੰ ਉਹ ਲੁਕਾ ਲੈਂਦਾ, ਹਿਡਨ ਕਰ ਦਿੰਦਾ ਹੈ। ਹੁਣ ਇਹ ਰਹਿਮਾਨੁੱਲਾ ਕੌਣ ਸੀ, ਇਹ ਵੀ ਦੇਖਣ ਵਾਲੀ ਗੱਲ ਹੈ। ਰਹਿਮਾਨੁੱਲਾ ਜਿਹਦੀ ਉਮਰ ਮੇਰੇ ਖਿਆਲ ਦੇ ਨਾਲ ਕੋਈ ਉਨੱਤੀ ਤੀਹ ਸਾਲ ਹੋਏਗੀ, ਬੇਸਿਕਲੀ ਇਹ ਅਫਗਾਨੀ ਸੀ।
ਅਫਗਾਨਿਸਤਾਨ ਦੇ ਵਿੱਚ ਜਦੋਂ ਅਮਰੀਕਾ ਆਪਣਾ ਕਹਿਰ ਬਰਪਾ ਰਿਹਾ ਸੀ, ਉਸ ਵੇਲੇ ਨੇ ਬਹੁਤ ਸਾਰੇ ਅਫਗਾਨੀਆਂ ਨੂੰ ਆਪਣੇ ਪਾਲੇ 'ਚ ਕੀਤਾ ਹੋਇਆ ਸੀਗਾ। ਠੀਕ ਹੈ ਜੀ, ਮਤਲਬ ਕਿ ਜਿਹੜੀਆਂ ਇਹਨਾਂ ਦੀਆਂ ਏਜੰਸੀਆਂ ਸੀ, ਇਹਨਾਂ ਨੇ ਉਧਰੋਂ ਬੰਦੇ ਮੁਖਬਰੀ ਵਾਸਤੇ, ਲੁੱਟਮਾਰ ਵਾਸਤੇ ਜਾਂ ਹੋਰ ਚੀਜ਼ਾਂ ਵਾਸਤੇ ਆਪਣੇ ਨਾਲ ਰਲਾਏ ਸੀਗੇ। ਠੀਕ ਹੈ ਜੀ, ਯਾਨੀ ਖੁਫੀਆ ਏਜੰਟ ਇਹਨਾਂ ਦੇ ਕਹਿ ਲਓ, ਉਹ ਸਾਰਾ ਕੁਝ ਕਰਦੇ ਸਨ, ਕਤਲੇਆਮ ਵੀ ਕਰਦੇ ਸੀਗੇ, ਲੋਕਾਂ ਨੂੰ ਮਾਰਦੇ ਵੀ ਸੀਗੇ। ਮਤਲਬ ਅਮਰੀਕਾ ਨੇ ਉਹ ਸ਼ਾਇਦ ਉਹਨਾਂ ਨੂੰ ਨਾਮ ਵੀ ਦਿੱਤਾ ਗਿਆ ਸੀ, ਜ਼ੀਰੋ ਯੂਨਿਟ ਕੁਛ ਕਹਿੰਦੇ ਸੀਗੇ, ਮਤਲਬ ਕਿ ਇੱਕ ਤਰ੍ਹਾਂ ਨਾਲ ਸਹਾਇਕ ਫੋਰਸਸ ਜਿਹੜੀਆਂ ਹੁੰਦੀਆਂ ਨੇ ਉਹਦੇ ਰੂਪ ਦੇ ਵਿੱਚ। ਚਲੋ ਆਪ ਹੀ ਇਹਨਾਂ ਨੇ ਅਟੈਕ ਕੀਤਾ ਅਫਗਾਨਿਸਤਾਨ, ਆਪ ਹੀ ਉੱਥੇ ਦੇ ਬੰਦੇ ਇਕੱਠੇ ਕੀਤੇ, ਆਪ ਹੀ ਫਿਰ ਤੁਹਾਨੂੰ ਪਤਾ ਤਾਲਿਬਾਨੀਆਂ ਨੂੰ ਸੱਤਾ ਸੌਂਪ ਦਿੱਤੀ, ਆਪ ਉੱਥੋਂ ਨਿਕਲ ਗਏ। ਪਰ ਇਸ ਦਰਮਿਆਨ ਇਹਨਾਂ ਨੇ ਉਹ ਬੰਦੇ ਜਿਹੜੇ ਕੁਛ ਇੱਦਾਂ ਦੇ ਸੀਗੇ ਉਹ ਅਮਰੀਕਾ ਚ ਲਿਆਂਦੇ ਆ, ਜਿਨ੍ਹਾਂ ਨੂੰ ਹੁਣ ਸ਼ਰਨਾਰਥੀਆਂ ਦੀ ਸੂਚੀ 'ਚ ਹੀ ਰੱਖੀ ਆਉਂਦਾ ਡੋਨਲਡ ਟਰੰਪ। ਰਹਿਮਾਨੁੱਲਾ ਵੀ ਉਹਨਾਂ ਚੋਂ ਇੱਕ ਸੀ। ਇਹਨੇ ਸ਼ਾਇਦ ਕੋਈ ਸਮਾਂ ਪਹਿਲਾਂ ਹੀ ਦੂਸਰਾ ਵਿਆਹ ਕਰਵਾਇਆ ਸੀਗਾ। ਰਹਿਮਾਨੁੱਲਾ ਜਦੋਂ ਇੱਥੇ ਆ ਗਿਆ, ਕਿਉਂਕਿ ਇਸਨੇ ਬਹੁਤ ਕੁਝ ਕੀਤਾ ਸੀਗਾ, ਆਪਰੇਸ਼ਨਸ ਵਗੈਰਾ ਜਿਹੜੇ ਸੀਗੇ ਉਹਦਾ ਹਿੱਸਾ ਰਿਹਾ ਹੈ, ਉਹਨਾਂ ਦਾ ਹਿੱਸਾ ਰਿਹਾ ਜੋ ਵੀ ਕੀਤਾ ਜਾਂਦਾ ਹੈ ਮੁਹਿੰਮਾਂ ਦੇ ਵਿੱਚ। ਪਰ ਇਸ ਨੂੰ ਨਾ ਤਾਂ ਜੋ ਮਤਲਬ ਸਕਰੀਨਿੰਗ ਵਗੈਰਾ ਹੁੰਦੀ ਹੈ ਜਾਂ ਕਹਿ ਲਓ ਕਿ ਉਸ ਤੋਂ ਬਾਅਦ ਇੱਕ ਜਦੋਂ ਕੋਈ ਇੱਦਾਂ ਦੇ ਦੌਰ ਚੋਂ ਲੰਘ ਕੇ ਆਇਆ ਹੋਵੇ ਤੇ ਜਿੱਦਾਂ ਕਹਿ ਲਓ ਕਿ ਮਨੋਵਿਗਿਆਨਕ ਤਰੀਕੇ ਨਾਲ ਕਾਉਂਸਲਿੰਗ ਵਗੈਰਾ, ਉਹ ਸਾਰਾ ਕੁਝ ਕੀ ਦੇਣਾ ਸੀ, ਕੀ ਕਰਨਾ ਸੀ, ਬਲਕਿ ਉਲਟਾ ਇਹ ਹੋਇਆ ਕਿ ਜਿਸ ਤਰ੍ਹਾਂ ਲਿਆਂਦਾ ਉਸ ਤਰ੍ਹਾਂ ਉੱਥੇ ਛੱਡ ਦਿੱਤਾ, ਕੋਈ ਸਪੋਰਟ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਫਿਰ ਉੱਤੋਂ ਡੋਨਲਡ ਟਰੰਪ ਆ ਗਿਆ ਤੇ ਡੋਨਲਡ ਟਰੰਪ ਜਿਸ ਤਰ੍ਹਾਂ ਸ਼ਰਨਾਰਥੀਆਂ ਨੂੰ ਲੈ ਕੇ, ਜਿਸ ਤਰ੍ਹਾਂ ਇਹਨਾਂ ਲੋਕਾਂ ਨੂੰ ਲੈ ਕੇ ਇਹ ਸਭ ਕੁਝ ਕਰ ਰਿਹਾ ਹੈ, ਉਸ ਤੋਂ ਬਾਅਦ ਰਹਿਮਾਨੁੱਲਾ ਦਾ ਕਦਮ, ਮੈਂ ਇਸ ਨੂੰ ਕੋਈ ਜਸਟੀਫਾਈ ਨਹੀਂ ਕਰ ਰਿਹਾ, ਪਰ ਰਹਿਮਾਨੁੱਲਾ ਦੀ ਕਹਾਣੀ ਕੀ ਹੈ ਕਿ ਹੁਣ ਹੁਣ ਜੇ ਉਸ ਕਾਰੇ ਦੇ, ਜਿਸ ਨੂੰ ਆਪਾਂ ਨਿੰਦਣਯੋਗ ਕਹਿ ਸਕਦੇ ਹਾਂ, ਜਿਹਦੇ ਵਿੱਚ ਦੋ ਇਹਦੇ ਨੈਸ਼ਨਲ ਗਾਰਡ ਜਿਹੜੇ ਅਮਰੀਕਾ ਦੇ ਮਾਰੇ ਗਏ ਨੇ, ਮਾੜੀ ਗੱਲ ਹੈ, ਪਰ ਇਹਦੇ ਬਦਲੇ ਜਿਵੇਂ ਇਹ ਸਨਕੀ ਆਦਮੀ ਕਰ ਰਿਹਾ ਹੈ, ਇਹਨਾਂ ਨੂੰ ਫੜ ਫੜ ਕੇ ਜੇ ਅਫਗਾਨਿਸਤਾਨ ਚੋਂ ਡਿਪੋਰਟ ਕੀਤਾ ਗਿਆ ਸਿਕਿਉਰਿਟੀ ਦੇ ਖਤਰੇ ਦੇ ਮੱਦੇਨਜ਼ਰ, ਤੇ ਇਹ ਲੋਕ ਤੇ ਉਹੀ ਲੋਕ ਆ ਜਿਹੜੇ ਤਾਲਿਬਾਨੀਆਂ ਦੀ ਸੂਚੀ 'ਚ ਗਦਾਰ ਹੈ। ਉਹ ਤੇ ਇਹਨਾਂ ਨੂੰ ਕੋਹ ਕੋਹ ਕੇ ਮਾਰਨਗੇ, ਉਹ ਤੇ ਚੁਣ ਚੁਣ ਕੇ ਮਾਰਨਗੇ, ਉਹ ਤੇ ਖੁੱਲੇ ਸਟੇਡੀਅਮਾਂ 'ਚ ਲਿਆ ਕੇ ਭੀੜ ਦੇ ਸਾਹਮਣੇ ਇਹਨਾਂ ਨੂੰ ਦੇੜ ਦੇੜ ਕੇ ਮਾਰਨਗੇ। ਮਤਲਬ ਅਮਰੀਕਾ, ਮੈਂ ਜਿਵੇਂ ਸ਼ੁਰੂ 'ਚ ਕਿਹਾ ਕਿ ਮੈਂ ਬਹੁਤ ਘੱਟ ਕਿਸੇ ਨਾਲ ਹੇਟ ਕਰਦਾ, ਨਫ਼ਰਤ ਕਰਦਾ, ਮਤਲਬ ਕਿ ਕਰਦਾ ਹੀ ਨਹੀਂ, ਕਿਸੇ ਨਾਲ ਮਤਭੇਦ ਨਹੀਂ, ਪਰ ਇੱਥੇ ਜੀ ਕਰਦਾ ਕਿ ਯਾਰ ਇਹੋ ਜਿਹੇ ਲੋਕਾਂ ਨੂੰ ਤਾਂ ਨਫ਼ਰਤ ਕਰਨੀ ਚਾਹੀਦੀ ਹੈ ਨਾ, ਕਿ ਤੁਸੀਂ ਕਿਸ ਤਰ੍ਹਾਂ ਫੁੱਟਬਾਲ ਦੀ ਤਰ੍ਹਾਂ ਕੁਝ ਦੇਸ਼ਾਂ ਨੂੰ, ਕੁਝ ਲੋਕਾਂ ਨੂੰ ਖੇਡਦੇ ਹੋ, ਫਿਰ ਉਹਨਾਂ ਦੇ ਨਾਲ ਆ ਉਹਨਾਂ ਨੂੰ ਜਲੀਲ ਕੀਤਾ ਜਾਂਦਾ ਹੈ। ਤਾਂ ਮਤਲਬ ਕਿ ਆ ਬਿਜਲੀ ਜਿਹੜੀ ਹੈ ਨਾ, ਉਹ ਕਹਾਣੀ ਹੈ ਕਿ ਇਸੇ ਇਹਨਾਂ ਦੇ ਪੈਰੋਂ ਹੀ ਸਭ ਸੰਕਟ ਪੈਦਾ ਹੋਏ ਤੇ ਇਸੇ ਹੀ ਇਸੇ ਹੀ ਘਟਨਾ ਚੋਂ ਫਿਰ ਡੋਨਲਡ ਟਰੰਪ ਆਪਣੀ ਰਾਜਨੀਤੀ ਸਾਧ ਰਿਹਾ। ਤਾਂ ਹੀ ਮੈਂ ਕਹਿੰਦਾ ਹੁੰਦਾ ਕਿ ਰਾਜਨੀਤਿਕ ਲੋਕ ਕਿਸੇ ਵਹਿਸ਼ੀ ਤੋਂ ਘੱਟ ਨਹੀਂ ਹੁੰਦੇ। ਇਹ ਵਹਿਸ਼ੀਅਤ ਵੱਖਰੀ ਕਿਸਮ ਦੀ ਹੁੰਦੀ ਹੈ। ਇਹਨਾਂ ਦੀ ਵਹਿਸ਼ੀਅਤ ਐਸੀ ਵਹਿਸ਼ੀਅਤ ਹੁੰਦੀ ਹੈ ਕਿ ਕੁਝ ਲੋਕ ਇਹਨਾਂ ਦੇ ਨਾਲ ਸਿਰਫ ਸਟੈਂਡ ਹੀ ਨਹੀਂ ਕਰਦੇ, ਬਲਕਿ ਇਹਨਾਂ ਦੀ ਪੂਜਾ ਵੀ ਕਰਦੇ ਆ। ਤੋ ਇਹ ਹੈ ਅਮਰੀਕਾ ਦੀ ਅਸਲ ਕਹਾਣੀ। ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲਬਾਤ ਸ਼ੁਰੂ ਕਰਾਂ, ਇੱਕ ਵਿਅਕਤੀਗਤ ਮੈਂ ਤੁਹਾਨੂੰ ਆਪਣੀ ਗੱਲ ਜ਼ਰੂਰ ਦੱਸਣੀ ਚਾਹਾਂਗਾ। ਮੈਂ ਨਿੱਜੀ ਜ਼ਿੰਦਗੀ 'ਚ ਕਿਸੇ ਨਾਲ ਨਾਰਾਜ਼ ਹੋ ਸਕਦਾ, ਕੋਈ ਮੇਰੇ ਨਾਲ ਨਾਰਾਜ਼ ਹੋ ਸਕਦਾ, ਮੇਰੇ ਮਤਭੇਦ ਵੀ ਹੋ ਸਕਦੇ ਆ, ਬਹੁਤ ਕੁਝ ਹੁੰਦਾ ਵੀ ਹੈ ਜ਼ਿੰਦਗੀ 'ਚ, ਪਰ ਮੈਂ ਛੇਤੀ ਕੀਤਿਆਂ ਕਦੇ ਕਿਸੇ ਨਾਲ ਨਫ਼ਰਤ ਨਹੀਂ ਕਰਦਾ। ਮੈਂ ਬਹੁਤ ਬਹੁਤ ਘੱਟ, ਪਰ ਕਦੇ ਕਦੇ ਜੀ ਕਰਦਾ ਹੈ ਕਿ ਮੈਂ ਬਹੁਤ ਜ਼ਿਆਦਾ ਨਫ਼ਰਤ ਕਰਾਂ ਉਹਨਾਂ ਲੋਕਾਂ ਦੇ ਨਾਲ ਜਿਹੜੇ।